ਇੱਥੇ ਜਿੱਥੇ ਲਾਲ ਲਾਲ ਜੀ ਬੱਤੀ ਜਗ ਰਹੀ ਹੈ, ਇੱਥੇ ਆਪਾਂ ਟਿਕਟ ਲਾਵਾਂਗੇ, ਫਿਰ ਗੇਟ ਖੁੱਲੂਗਾ। ਦਿਖਾਨਾ ਮੈਂ ਤੁਹਾਨੂੰ। ਯਾਨੀ ਕਿ ਪੰਜਾਹ ਸੱਠ ਫੁੱਟ ਥੱਲੇ ਸੀ ਆਪਾਂ ਧਰਤੀ ਦੇ, ਹੁਣ ਦੁਬਾਰਾ ਆਪਾਂ ਉੱਪਰ ਆਏ ਆ। ਲਓ ਜੀ, ਲੈ ਵੀਰੇ, ਇਸ ਕੇ ਆਪਾਂ ਇਸ ਟ੍ਰੇਨ ਤੇ ਆਏ ਸੀਗੇ, ਠੀਕ ਹੈ, ਤੇ ਤੁਹਾਨੂੰ ਦਿਖਾਨਾ ਮੈਂ ਦਿੱਲੀ ਦੇ ਜਿਹੜੇ ਰੇਲਵੇ ਸਟੇਸ਼ਨ ਨੇ, ਮੈਟਰੋ ਰੇਲਵੇ ਸਟੇਸ਼ਨ ਕਿੰਨੇ ਥੱਲੇ ਨੇ ਧਰਤੀ ਦੇ। ਆ ਦੇਖੋ ਕਿ ਇੱਧਰ ਵੀ ਪਲੇਟਫਾਰਮ ਹੈ ਤੇ ਉਹ ਟ੍ਰੇਨ ਹੈ ਜਿਹੜੀ ਆਪਾਂ ਉੱਤੇ ਆਏ ਆ। ਆ ਦੇਖੋ, ਇਹ ਧਰਤੀ ਦੇ ਥੱਲੇ ਹੈ, ਕਿੰਨਾ ਥੱਲੇ ਹੈ। ਆਪਾਂ ਚੱਲਦੇ ਆ ਬਾਹਰ, ਆਜੋ ਦੇਖਦੇ ਆ। ਚੱਲ ਜੱਗੀ, ਲੈ ਵੀ ਹੁਣ ਆਪਾਂ ਲਿਫਟ ਤੇ ਚੜਾਂਗੇ। ਤੁਹਾਨੂੰ ਦਿਖਾ ਰਿਹਾ ਮੈਂ ਵੀ ਜਿਹੜੇ ਮੈਟਰੋ ਸਟੇਸ਼ਨ ਨੇ ਧਰਤੀ ਦੇ ਕਿੰਨੇ ਥੱਲੇ ਨੇ। ਤੇ ਆ ਦੇਖੋ, ਉੱਪਰ ਆਪਾਂ ਜਾ ਰਹੇ ਹਾਂ ਲਿਫਟ ਨਾਲ। ਆ ਰਹਿ ਗਿਆ ਥੱਲੇ ਪਲੇਟਫਾਰਮ, ਉਹ ਮੈਟਰੋ ਟ੍ਰੇਨ ਖੜੀ ਹੈ ਜਿਹਤੇ ਆਪਾਂ ਆਏ ਸੀ। ਤੇ ਬਾਹਰ ਦਾ ਤੁਹਾਨੂੰ ਮੈਂ ਦਿਖਾਨਾ ਵੀ ਕਿਵੇਂ ਬਾਹਰ ਨਿਕਲੀਦਾ। ਇਹ ਸਾਰਾ ਧਰਤੀ ਦੇ ਥੱਲੇ ਹੈ, ਯਾਨੀ ਕਿ ਉੱਪਰ ਸ਼ਹਿਰ ਵਸਿਆ ਹੋਇਆ ਦਿੱਲੀ ਤੇ ਥੱਲੇ ਮੈਟਰੋ ਟ੍ਰੇਨ ਚੱਲਦੀ ਹੈ। ਲੈ ਵੀ ਜੱਗੀ, ਹੁਣ ਆਪਾਂ ਨੇ ਨਿਕਲਣਾ ਬਾਹਰ ਹੈ। ਆ ਗਏ ਆਪਾਂ ਉੱਪਰ ਤੇ ਆ ਇਹਦੀ ਟਿਕਟ ਹੁੰਦੀ ਹੈ, ਜਿੱਥੋਂ ਆਪਾਂ ਚੜੇ ਸੀ ਉੱਥੋਂ ਲੈਤੀ ਸੀ। ਹੁਣ ਆਪਾਂ ਨਿਕਲਾਂਗੇ ਬਾਹਰ, ਦਿਖਾਣਾ ਤੁਹਾਨੂੰ ਅੱਗੇ। ਆਹ ਦੇਖ ਲਓ, ਧਰਤੀ ਦੇ ਥੱਲੇ ਵੀ ਕਿੰਨੇ ਲੋਕ ਤੁਰੇ ਫਿਰਦੇ ਆ, ਇੰਨੇ ਟ੍ਰੇਨ 'ਚ ਉਤਰੇ ਨੇ। ਤੇ ਆਹ ਲਿਖਿਆ ਐਗਜ਼ਿਟ ਦਾ ਗੇਟ। ਆਪਾਂ ਚੱਲਾਂਗੇ ਬਾਹਰ। ਲੈ ਵੀਡੀਓ ਸ਼ੇਅਰ ਕਰਿਓ ਤਾਂ ਜੋ ਇਹ ਜਾਣਕਾਰੀ ਸਾਰਿਆਂ ਨੂੰ ਪਤਾ ਲੱਗ ਸਕੇ।
अब अपनी टिकट निकाल।
ਇਹ ਦੇਖੋ, ਇਸ ਤਰ੍ਹਾਂ ਲੱਗ ਰਿਹਾ ਜਿਵੇਂ ਫੋਰਨ 'ਚ ਹੁੰਨੇ ਆਪਾਂ, ਪਰ ਇਹ ਦਿੱਲੀ ਹੈ। ਆਹ ਦੇਖੋ, ਇਹ ਸਾਰਾ ਧਰਤੀ ਦੇ ਥੱਲੇ ਹੈ। ਆਪਾਂ ਜਾਣਾ ਬਾਹਰ ਉਧਰਲੀ ਸਾਈਡ। ਤੇ ਆਹ ਟਿਕਟ ਹੈ ਜਿਹੜੀ, ਆਹ ਦੇਖੋ, ਇਹ ਉਹ ਤੇ ਲਾਵਾਂਗੇ ਦਰਵਾਜ਼ੇ ਤੇ, ਸਕੈਨ ਕਰਾਂਗੇ, ਫਿਰ ਉਹ ਗੇਟ ਖੁੱਲੂਗਾ, ਫਿਰ ਆਪਾਂ ਬਾਹਰ ਚੱਲਾਂਗੇ। ਆਹ ਦੇਖੋ, ਇੱਥੇ ਜਿੱਥੇ ਲਾਲ ਲਾਲ ਜੀ ਬੱਤੀ ਜਗ ਰਹੀ ਹੈ, ਇੱਥੇ ਆਪਾਂ ਟਿਕਟ ਲਾਵਾਂਗੇ, ਫਿਰ ਗੇਟ ਖੁੱਲੂਗਾ। ਦਿਖਾਨਾ ਮੈਂ ਤੁਹਾਨੂੰ। ਕੀ ਹੋ ਗਿਆ? ਚੱਲ ਨਹੀਂ ਰਿਹਾ। ਮੈਂ ਦੇਖਾਂ ਇੱਕ ਮਿੰਟ ਪਰ। ਖੁੱਲ ਗਿਆ, ਚੱਲ। ਆ ਦੇਖੋ, ਗੇਟ ਖੁੱਲ ਗਿਆ। ਹੁਣ ਆਪਾਂ ਚੱਲੇ ਆ ਬਾਹਰ, ਬਾਹਰ ਦੀ ਦੁਨੀਆ ਦਿਖਾਉਂਦੇ ਆ ਤੁਹਾਨੂੰ। ਆਪਾਂ ਧਰਤੀ ਦੇ ਥੱਲੇ ਸੀ ਪਹਿਲਾਂ। ਇੱਕ ਹੋਰ ਲਿਫਟ ਆ ਗਈ। ਤੁਸੀਂ ਅੰਦਾਜ਼ਾ ਲਾਓ, ਪੰਦਰਾਂ ਵੀਹ ਫੁੱਟ ਪਹਿਲਾਂ ਆਪਾਂ ਉੱਪਰ ਆਏ ਆ, ਇੱਕ ਆਹ ਹੋ ਗਈ ਪੱਚੀ ਤੀਹ ਫੁੱਟ ਦੀ ਲਿਫਟ, ਠੀਕ ਹੈ, ਇੰਨਾ ਥੱਲੇ ਹੈ। ਆਏ। ਲੈ ਵੀ ਜੱਗੀ, ਓ ਯਾਰ ਜੱਗੀ, ਓ ਆ ਜਾ। ਉਹ ਆਪਣਾ ਜੱਗੀ ਪਿੱਛੇ ਰਹਿ ਗਿਆ ਸੀ। ਕੀ ਹੋ ਗਿਆ ਸੀਗਾ?
ਆ ਜਾ, ਅੰਡਰਗਰਾਉਂਡ 'ਚ ਹੀ ਰਹਿ ਗਿਆ ਸੀਗਾ ਹੈ। ਅੱਜ ਜੱਗੀ ਸ਼ਰਮਾ ਜੀ ਨੇ ਆਪਣੇ ਆ ਲਿਫਟ ਆ ਗਈ ਦੁਬਾਰਾ ਫੇਰ ਇੱਕ ਹੋਰ। ਹੁਣ ਆਪਾਂ ਨਿਕਲਾਂਗੇ ਬਾਹਰ। ਇਸ ਤਰ੍ਹਾਂ ਦੇ ਰੇਲਵੇ ਸਟੇਸ਼ਨ ਨੇ। ਕਿਉਂ ਦਿਖਦਾ ਕਦੋਂ ਹੈ? ਆਹ ਟਿਕਟ ਦੀ ਹੁਣ ਕੋਈ ਵੈਲਿਊ ਨਹੀਂ ਹੈਗੀ, ਆਪਾਂ ਬਾਹਰ ਸੁੱਟ ਦਾਂਗੇ ਇਹਨੂੰ।
ਇਹ 'ਚ ਫਸ ਗਏ ਤੇ
ਆਹੋ, ਬਾਹਰ ਦਾ ਨਜ਼ਾਰਾ ਦਿਖਾਣਾ ਤੁਹਾਨੂੰ ਹੈ।
ਬੱਤੀ ਰੁਪਏ ਨੇ ਇਹਦੇ ਬਾਹਰ ਆਉਣ ਦੇ, ਬੱਤੀ ਰੁਪਏ ਲਏ ਨੇ।
ਹਾਂ ਹਾਂ, ਫਿਰ ਚੱਲ ਕੋਈ ਗੱਲ ਨਹੀਂ, ਕਿਉਂ ਹੁਣ ਤਾਂ ਕੋਈ ਉਹ ਨਹੀਂਗਾ।
ਇਹ ਟਿਕਟ ਦੇ ਵਿੱਚ ਹੁੰਦੇ ਨੇ ਬੱਤੀ ਰੁਪਏ ਬਾਹਰ ਆਉਣ ਦੇ।
ਆਹ ਦੇਖੋ, ਪਿੱਛੇ ਦਿਖਾਣਾ ਮੈਂ ਤੁਹਾਨੂੰ। ਉਹ ਉੱਥੋਂ ਆਏ ਆਪਾਂ ਤੇ ਆ ਗਏ ਬਾਹਰ। ਆ ਦੇਖੋ, ਬਾਹਰ ਦਾ ਨਜ਼ਾਰਾ ਦਿਖਾਣਾ ਤੁਹਾਨੂੰ ਮੈਂ। ਲਓ ਜੀ, ਹੁਣ ਆਪਾਂ ਉੱਪਰ ਆ ਗਏ। ਆ ਦੇਖੋ, ਯਾਨੀ ਕਿ ਪੰਜਾਹ ਸੱਠ ਫੁੱਟ ਥੱਲੇ ਸੀ ਆਪਾਂ ਧਰਤੀ ਦੇ, ਹੁਣ ਦੁਬਾਰਾ ਆਪਾਂ ਉੱਪਰ ਆਏ ਆ। ਲਓ ਜੀ, ਇਹ ਹੈਗਾ ਲਾਲ ਕਿਲਾ, ਯਾਨੀ ਕਿ ਲਾਜਪਤ ਰਾਏ ਮਾਰਕੀਟ। ਸੋ ਵੀਡੀਓ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਤੁਹਾਨੂੰ ਜਾਣਕਾਰੀ ਕਿਵੇਂ ਲੱਗੀ। ਧੰਨਵਾਦ, ਮਿਲਦੇ ਹਾਂ ਇੱਕ ਹੋਰ ਵੀਡੀਓ 'ਚ।